ਸਤਿ ਸ੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਲੈਸ ਲਾਉਣੀ ਆ ਆਹ ਅੱਜ ਪਲੇਨ ਸੂਟ ਤੇ। ਪਲੇਨ ਸੂਟ ਆਪਣਾ ਤੇ ਪਲੇਨ ਸੂਟ ਤੇ ਲੈਸ ਨਾਲ ਡਿਜ਼ਾਈਨ ਪਾਵਾਂਗੇ। ਤੇ ਇਹ ਲੈਸ ਲਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿੱਥੇ ਕਿੱਥੇ ਆਪਾਂ ਲੈਸ ਲਾਵਾਂਗੇ ਤੇ ਕਿਵੇਂ ਡਿਜ਼ਾਈਨ ਪਾਵਾਂਗੇ। ਇਹ ਆਪਣੇ ਲਟਕਣ ਦਿੱਤੇ ਹੋਏ, ਲਟਕਣ ਵੀ ਤੁਹਾਨੂੰ ਦੱਸਾਂਗੇ ਵੀ ਕਿੱਥੇ ਲਾਉਣੀ ਹੈਗੀ। ਪਹਿਲਾਂ ਆਜੋ ਆਪਾਂ ਲੈਸ ਲਾ ਕੇ ਦਿਖਾ ਕੇ ਤੁਹਾਨੂੰ, ਸਟਾਰਟ ਕਰਕੇ ਲੈਸ ਲਾਉਣੀ। ਆਪਣਾ ਘੇਰਾ ਫੋਲਡ ਕਰ ਲਿਆ, ਇਹ ਕਮੀਜ਼ ਆਪਾਂ ਤਿਆਰ ਕਰ ਲਿਆ ਪੂਰਾ ਸਾਰਾ, ਠੀਕ ਹੈ। ਹੁਣ ਆਪਾਂ ਘੇਰਾ ਫੋਲਡ ਕਰ ਲਿਆ, ਘੇਰੇ ਤੇ ਆਪਾਂ ਜਿੰਨਾ 2 ਇੰਚ ਫੋਲਡ ਕਰਨਾ ਕਰ ਲਿਆ। ਇਹਦੇ ਉੱਪਰ ਆਪਾਂ ਪਹਿਲਾਂ ਤਾਂ ਸਾਰਿਆਂ ਨਾਲੋਂ ਨੀਚੇ ਲੈਸ ਲਾਵਾਂਗੇ। ਕੱਟ। ਇੱਕ ਲੈਸ ਆਪਣੀ ਘੇਰੇ ਤੇ ਲੱਗ ਗਈ ਹੈਗੀ। ਹੁਣ ਆਪਾਂ ਇੱਕ ਹੋਰ ਲਾਵਾਂਗੇ ਲੈਸ, ਕਿਉਂਕਿ ਇਹ ਲੈਸ ਨਾ ਮੋਤੀਆਂ ਵਾਲੀ ਹੈਗੀ, ਇਹ ਹੋਰ ਕਿਸੇ ਹਿਸਾਬ ਨਾਲ ਲੈਸ ਨਹੀਂ ਲੱਗਣੀ। ਇਹ ਲੈਸ ਆਪਾਂ ਨੂੰ ਘੇਰੇ ਤੇ ਹੀ ਪੱਟੀਆਂ ਲਾ ਕੇ ਲਾਉਣੀ ਪਊਗੀ। ਇਹ ਦੇਖਦੇ ਆਪਾਂ ਲੈਸ ਕਿੰਨੀ ਕੁ ਬਚਦੀ ਹੈ ਤੇ ਕਿਵੇਂ ਲਾਵਾਂਗੇ। 4 ਇੰਚ ਦਾ ਫਾਸਲਾ ਰੱਖ ਦਿਆਂਗੇ ਆਪਾਂ ਇੱਥੋਂ। 4-4 ਇੰਚ ਤੇ ਨਿਸ਼ਾਨੀ ਲਾ ਲਓ ਤੁਸੀਂ, ਫਿਰ ਨਾ ਐਂ ਵੀ ਟੇਢੀ ਨਹੀਂ ਲੱਗਦੀ ਲੈਸ ਜੇ ਆਪਾਂ ਪਹਿਲਾਂ ਨਿਸ਼ਾਨੀ ਲਾ ਲੈਂਦੇ ਹਾਂ। ਜਿਵੇਂ ਆਪਾਂ ਆਹ ਲੈਸ ਦਾ ਮੂੰਹ ਕੀਤਾ, ਉਵੇਂ ਹੀ ਇਹਦਾ ਕਰਾਂਗੇ ਨੀਚੇ ਨੂੰ। ਆਪਣੀ ਘੇਰੇ ਤੇ ਲੈਸ ਲੱਗ ਗਈ ਤੇ ਹੁਣ ਆਪਾਂ ਲਾਵਾਂਗੇ ਬਾਹਾਂ ਤੇ ਲੈਸ। ਘੇਰੇ ਤੇ ਲੈਸ ਹੋ ਗਈ ਤੇ ਹੁਣ ਆਪਾਂ ਬਾਹਾਂ ਤੇ ਲੈਸ ਲਾਵਾਂਗੇ। ਇਹ ਨਾ ਲੈਸ ਆਪਾਂ ਬਾਹਰ ਨੂੰ ਕੱਢਾਂਗੇ ਥੋੜੀ ਜਿਹੀ ਵੀ, ਉੱਪਰ ਐਂ ਰੱਖ ਕੇ ਨਹੀਂ ਲਾਉਣੀ, ਇਹ ਉੱਪਰ ਰੱਖ ਕੇ ਲਾਉਣ ਵਾਲੀ ਲੈਸ ਹੀ ਹੈ। ਤੇ ਇਹਨੂੰ ਆਪਾਂ ਨਾ ਇੱਥੇ ਰੱਖਾਂਗੇ, ਇੰਨੀ ਇੰਨੀ ਕੁ ਲੈਸ ਨੀਚੇ ਆਊਗੀ ਆਪਣੀ, ਨਾਲੇ ਅੱਧਾ ਕੁ ਇੰਚ ਬਾਂਹ ਵਧ ਜੂਗੀ ਲੈਂਥ 'ਚ।
ਬਾਂਹ ਨਾ ਇਹ ਆਪਾਂ ਪਾਕਿਸਤਾਨੀ ਬਾਂਹ ਬਣਾਈ ਹੈ ਤੇ ਖੁੱਲ੍ਹੀ ਰੱਖਣੀ ਆ ਆਪਾਂ ਪੂਰੀ। ਇਹ ਆਪਾਂ 7.5, 8, ਜਿੰਨੀ ਆਪਾਂ ਉੱਪਰੋਂ ਮੋਢਾ ਹੈਗਾ, ਉਨੀ ਆਪਣੀ ਬਾਂਹ ਹੈਗੀ। ਮੇਰੇ ਦੂਜੀ ਥਾਂ ਚੜਾਉਣੀ ਪਊਗੀ, ਰਹਿਣ ਦੇ ਰੀਲ ਬਸ। ਹਾਂਜੀ, ਆਪਾਂ ਹੁਣ ਨਾ ਡੋਰੀ ਰੈਡੀ ਕਰਾਂਗੇ ਤੇ ਇਹ ਆਪਾਂ ਹੁਣ ਦੇਖਦੇ ਹਾਂ ਆਪਾਂ ਵੀ ਕਿੰਨੇ ਇੰਚ ਕੱਪੜਾ ਲੈਤਾ ਹੈਗਾ। ਆਪਾਂ ਲੀਰ 1 ਇੰਚ ਦੀ ਲੈਤੀ ਹੈ ਇਹਦੀ ਤੇ 1 ਇੰਚ ਦੀ ਲੀਰ ਲੈ ਕੇ ਉਹਨੂੰ ਆਪਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਉਹਦੇ ਤੇ ਨਾ ਪੈਰ ਜਿਹੀ ਦੀ ਸਿਲਾਈ ਲਾਵਾਂਗੇ ਆਪਾਂ। ਪੈਰ ਪੈਰ ਜਿਹੜਾ ਆਪਣਾ ਇੱਕ ਪਾਸੇ ਵਾਲਾ ਪੈਰ ਹੁੰਦਾ, ਉਹੀ ਸਿਲਾਈ ਲਾਵਾਂਗੇ ਆਪਾਂ। ਬਾਹਲੀ ਨਾ ਚੌੜੀ ਸਿਲਾਈ ਨਹੀਂ ਲਾਉਣੀ, ਕਿਉਂਕਿ ਫਿਰ ਡੋਰੀ ਨਾ ਵਧੀਆ ਨਹੀਂ ਨਿਕਲਦੀ ਗੀ। ਜੇ ਆਪਾਂ ਪੈਰ ਪੈਰ ਦੀ ਸਿਲਾਈ ਲਾਵਾਂਗੇ, ਫਿਰ ਆਪਾਂ ਇਹ ਡੋਰੀ ਵਧੀਆ ਬਰੀਕ ਬਰੀਕ ਨਿਕਲਦੀ ਹੈ, ਸੋਹਣੀ ਲੱਗਦੀ ਹੈਗੀ। ਤੇ ਇਹ ਜਿਹੜਾ ਮੈਂ ਕੱਪੜਾ ਲੈਤਾ ਗਾ, ਇਹ ਮੈਂ ਨਾ ਵੀ ਸਿੱਧੇ ਵਾਲਾ ਹੀ ਲੈ ਲਿਆ, ਰੇਬ ਨਹੀਂ ਕੱਟਿਆ ਹੈਗਾ। ਮੇਰੇ ਕੋਲ ਕੱਪੜਾ ਠੀਕ ਹੀ ਸੀ, ਪੂਰਾ ਪੂਰਾ ਜਿਹਾ ਹੀ ਸੀ। ਤੇ ਜੇ ਤੁਸੀਂ ਰੇਬ ਲੀਰ ਕਟਿੰਗ ਕਰੋਗੇ, ਉਹਦੇ ਨਾਲ ਵੀ ਬਹੁਤ ਸੋਹਣੀ ਡੋਰੀ ਨਿਕਲ ਆਉਂਦੀ ਹੈ ਤੇ ਡੋਰੀ ਇਦਾਂ ਵੀ ਵਧੀਆ ਨਿਕਲ ਜੂਗੀ। ਤੇ ਹੁਣ ਆਪਾਂ ਇਹ ਸਿਲਾਈ ਲਾ ਲਈ ਹੈਗੀ ਤੇ ਹੁਣ ਆਪਾਂ ਸੂਈ 'ਚ ਨਾ ਮੋਟਾ ਧਾਗਾ ਪਾਉਣਾ, ਨਗੰਦੇ ਪਾਉਣ ਵਾਲਾ। ਮੋਟਾ ਧਾਗਾ ਪਾ ਕੇ ਉਹਨੂੰ ਗੰਢ ਦੇ ਕੇ ਤੇ ਉਹਨੂੰ ਪੁੱਠੀ ਸੂਈ ਵਿੱਚ ਦੀ ਕੱਢ ਦੇਣੀ ਹੈਗੀ ਇਹਦੇ। ਜਿਹੜੀ ਲੀਰ ਬਣਾਈ ਹੋਈ ਹੈ, ਉਹਦੇ ਆਪਾਂ ਵਿੱਚ ਦੀ ਕੱਢ ਦੇਣੀ ਹੈਗੀ ਤੇ ਫਿਰ ਆਪਣੀ ਬਹੁਤ ਸੋਹਣੀ ਡੋਰੀ ਬਣ ਕੇ ਤਿਆਰ ਹੋ ਜੂਗੀ। ਤੇ ਆਪਾਂ ਇਦਾਂ ਹੀ ਪਲੇਨ ਸੂਟ ਤੇ ਵੀ ਲੈਸ ਲਾ ਕੇ ਵਧੀਆ ਰੈਡੀ ਕਰ ਸਕਦੇ ਹਾਂ ਸੂਟ। ਤੇ ਵੀ ਨਾਲੇ ਆਪਾਂ ਨੂੰ ਪਲੇਨ ਸੂਟ ਲੈ ਕੇ ਵੀ ਠੀਕ ਰੇਟ ਹੀ ਪੈ ਜਾਂਦਾ, ਵਧੀਆ ਰੇਟ ਸਸਤੇ 'ਚ ਹੀ ਪੈ ਜਾਂਦਾ, ਲੈਸ ਲਾ ਕੇ ਵਧੀਆ ਤਿਆਰ ਕਰ ਸਕਦੇ ਹਾਂ ਆਪਾਂ ਸੂਟ। ਤੇ ਉਹ ਆਪਾਂ ਹੁਣ ਆਪਾਂ ਬਸ ਗਰਮੀਆਂ ਵਾਲੇ ਸੂਟ ਆ ਗਏ ਤੇ ਆਪਾਂ ਲੈਸ ਲਾ ਕੇ ਸਾਰੇ ਸੂਟ ਰੈਡੀ ਕਰਨੇ। ਹਾਂਜੀ, ਹੁਣ ਆਪਣੀ ਆ ਡੋਰੀ ਹੈ ਜਿਹੜੀ, ਇਹ ਰੈਡੀ ਹੋ ਗਈ। ਤੇ ਹੁਣ ਆਪਾਂ ਦੇਖੋ ਕਿੰਨੀ ਬਰੀਕ ਨਿਕਲੀ ਹੈ, ਕਿੰਨੀ ਸੋਹਣੀ ਪਾਈਪ ਡੋਰੀ ਨਿਕਲੀ ਹੈਗੀ ਇਹ। ਇਹ ਨਾ ਵੀ ਰੇਬ ਕੱਟ ਕੇ ਵੀ ਨਿਕਲ ਜਾਂਦੀ ਹੁੰਦੀ ਹੈਗੀ ਤੇ ਮੈਂ ਇਹ ਸਿੱਧੀ ਕੱਟੀ ਹੋਈ ਹੈ, ਰੇਬ ਨਹੀਂ ਕੱਟੀ। ਵੀ ਇਹ ਮੇਰੇ ਕੋਲ ਨਾ ਕੱਪੜਾ ਘੱਟ ਸੀਗਾ, ਤਾਂ ਕਰਕੇ ਆਪਾਂ ਰੇਬ ਨਹੀਂ ਕੱਟੀ ਹੋਈ, ਇਹ ਸਿੱਧੀ ਕੱਟੀ ਹੋਈ ਹੈਗੀ ਡੋਰੀ। ਤੇ ਨਹੀਂ ਇਹ ਰੇਬ ਕੱਟ ਕੇ ਬਹੁਤ ਸੋਹਣੀ ਨਿਕਲ ਜਾਂਦੀ ਤੇ ਇਸ ਤਰ੍ਹਾਂ ਵੀ ਬਹੁਤ ਸੋਹਣੀ ਨਿਕਲ ਜਾਂਦੀ। ਹੁਣ ਆਪਾਂ ਇਹਨੂੰ ਨਾ ਇਹਦੇ ਨਾਲ ਤਾਂ ਅਟੈਚ ਕਰ ਲਿਆ ਬੈਕ ਨਾਲ, ਥੋੜ੍ਹਾ ਜਿਹਾ ਥਾਂ ਛੱਡ ਕੇ ਬਸ ਉਂਗਲ ਕੁ ਬੈਕ ਵਾਲੇ ਗਲੇ ਤੇ। ਤੇ ਹੁਣ ਆਪਾਂ ਇਹਦੇ ਨਾਲ ਲਟਕਣ ਲਾਵਾਂਗੇ, ਲਟਕਣ ਅਟੈਚ ਕਰਾਂਗੇ ਇਹਦੇ ਨਾਲ ਆਪਾਂ। ਉਹ ਤੁਹਾਨੂੰ ਦੱਸਦੀ ਹਾਂ ਕਿਵੇਂ ਲਾਉਣਾ। ਇਹ ਸੂਈ ਨਾਲ ਵੀ ਲੱਗ ਜਾਂਦੇ ਹੈਗੇ ਤੇ ਪਰ ਆਪਾਂ ਤਾਂ ਇਹਨੂੰ, ਮੈਂ ਤਾਂ ਮਸ਼ੀਨ ਤੇ ਹੀ ਲਾਉਂਗੀ, ਮਸ਼ੀਨ ਤੇ ਪੱਕਾ ਕੰਮ ਜਿਹਾ ਹੋ ਜਾਂਦਾ ਗਾ। ਇਹਨੂੰ ਨਾ ਇਸ ਤਰ੍ਹਾਂ ਪਾ ਕੇ ਆਹ ਜਿਹੜੀ ਇਹਨਾਂ ਨੇ ਦਿੱਤਾ ਹੋਇਆ ਹੈਗਾ ਹੋਲ ਜਿਹਾ, ਹੋਲ ਦੇ ਵਿੱਚ ਦੀ ਇਹਨੂੰ ਇੱਦਾਂ ਟਪਾ ਕੇ ਬਸ ਇੱਥੇ ਸਿਲਾਈ ਕਰ ਦਿਓ।
ਸੂਤ ਨਹੀਂ ਨਾ ਛੱਡੀ।
ਬਸ ਦੋ ਤਿੰਨ ਸਲਾਈਆਂ ਆਪਾਂ ਨਾ ਬੈਕ ਕਰਕੇ ਤੇ ਪੱਕਾ ਕਰ ਦੇਣਾ ਇਹਨੂੰ। ਠੀਕ ਹੈ ਜੀ। ਇੱਧਰ ਵੀ ਜਿਹੜਾ ਇਹਦਾ ਹੋਲ ਦਿੱਤਾ ਹੋਇਆ ਨਾ ਇਹਦਾ ਆਪਾਂ ਨੂੰ, ਉਹਦੇ ਵਿੱਚ ਦੀ ਲੰਘਾ ਕੇ ਇਸ ਤਰ੍ਹਾਂ ਮਸ਼ੀਨ ਤੇ ਆਪਾਂ ਪੱਕਾ ਕੰਮ ਹੀ ਕਰ ਦੇਣਾ ਇਹਦਾ।
ਬੋਲੋ ਵੀ ਕੁਛ।
ਆਹ ਦੇਖੋ, ਹੁਣ ਆਪਣੀ ਡੋਰੀ ਇਹਦੇ ਨਾਲ ਅਟੈਚ ਹੋ ਗਈ, ਲਟਕਣ। ਠੀਕ ਹੈ, ਹੁਣ ਤੁਹਾਨੂੰ ਪੂਰਾ ਸੂਟ ਦਿਖਾਉਣੇ ਆ ਵੀ ਆਪਣਾ ਕਿਵੇਂ ਰੈਡੀ ਹੋਇਆ ਲੈਸ ਲਾ ਕੇ। ਆਪਣੇ ਘੇਰੇ ਦੀ ਲੈਸ ਲੱਗ ਗਈ। ਆਪਣੀ ਬਾਹਾਂ ਦੀ ਲੈਸ ਹੋ ਗਈ। ਠੀਕ ਹੈ, ਆਪਣੇ ਬੈਕ ਵਾਲੀ ਲਟਕਣ ਹੋ ਗਈ। ਆਹ ਆਪਣੀ ਲਟਕਣ ਹੋ ਗਈ। ਠੀਕ ਹੈ। ਇਸੇ ਤਰ੍ਹਾਂ ਹੀ ਤੁਸੀਂ ਪਲੇਨ ਸੂਟ ਲੈਸ ਲਾ ਕੇ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਪਣੀ ਵੀਡੀਓ ਜਿਹੜੀ ਨਵੀਂ ਆਉਂਦੀ ਉਹ ਸਭ ਤੋਂ ਪਹਿਲਾਂ ਮਿਲ ਸਕੇ। ਠੀਕ ਹੈ ਜੀ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਸੋਹਣਾ ਲੱਗਿਆ ਸੂਟ ਇਹ। Thank you.